Ludhiana ਦੇ ਸਮੂਹ ਕਾਂਗਰਸੀ ਵਰਕਰਾਂ ਦੇ ਵੱਲੋਂ ਮੌਜੂਦਾ ਆਪ ਸਰਕਾਰ ਦੇ ਕੁਝ ਨੁਮਾਇੰਦਿਆਂ ਦੇ ਵੱਲੋਂ ਕੌਂਸਲਰ ਦੀ ਮੋਹਰਾਂ ਲਗਾ ਕੇ ਸਰਕਾਰੀ ਕੰਮ ਕਰਵਾਉਣ ਦੇ ਸੰਬੰਧ ਦੇ ਵਿੱਚ Ludhiana Deputy Commissioner ਨੂੰ ਮੰਗ ਪੱਤਰ ਦਿੱਤਾ ਗਿਆ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਾਂਗਰਸੀ ਆਗੂ ਨੇ ਦੱਸਿਆ ਕਿ ਜਦੋਂ ਨਗਰ ਨਿਗਮ ਹੀ ਭੰਗ ਹੋ ਚੁੱਕੀ ਹੈ ਤਾਂ ਆਪ ਸਰਕਾਰ ਦੇ ਆਗੂ ਕਿਸ ਤਰ੍ਹਾਂ ਕੌਂਸਲਰ ਦੇ ਬਿਹਾਫ ਤੇ ਕੰਮ ਕਰਵਾ ਰਹੇ ਨੇ, ਜਿਸ ਦੀ ਨਿੰਦਾ ਉਹਨਾਂ ਵੱਲੋਂ ਕੀਤੀ ਗਈ ਹੈ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਦੇ ਉੱਪਰ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਸਮੂਹ ਕਾਂਗਰਸੀ ਆਗੂ ਆਪਣੇ ਸੰਘਰਸ਼ ਨੂੰ ਤਿੱਖਾ ਕਰਨਗੇ।
ਮਾਮਲਾ ਮਾਮਲਾ ਕਾਫੀ ਸੀਗਾ, ਦੋ ਤਿੰਨ ਮੇਨ ਮੁੱਦੇ ਸੀਗੇ ਕਿ ਠੀਕ ਹੈ, ਹਾਊਸ ਨਹੀਂ ਹੈ ਦੋ ਹਜ਼ਾਰ ਬਾਈ ਤੋਂ, ਐਕਸ ਕਾਉਂਸਲਰ ਦੀ ਮੋਹਰ ਬੰਦ ਕਰ ਦਿੱਤੀ ਕਰਤੀ, ਹਾਊਸ ਨਹੀਂ ਹੈ, ਇਲੈਕਸ਼ਨਸ ਨਹੀਂ ਹੋਏ। ਬਾਰ-ਬਾਰ ਸਾਰੇ ਕਹਿ ਰਹੇ ਕਿ ਇਲੈਕਸ਼ਨਸ ਕਰਾਓ, ਪਰ ਜਦੋਂ ਹਾਊਸ ਹੀ ਨਹੀਂ ਹੈਗਾ, ਕਾਉਂਸਲਰ ਹੀ ਨਹੀਂ ਬਣੇ, ਇਲੈਕਸ਼ਨ ਹੀ ਨਹੀਂ ਹੋਏ, ਤੇ ਜਿਹੜੇ ਕਾਰਪੋਰੇਸ਼ਨ ਦੇ ਰਜਿਸਟਰਡ ਹੈ ਜਾਂ ਆਫੀਸ਼ੀਅਲ ਡਾਕੂਮੈਂਟ ਹੈ, ਉੱਤੇ ਆਮ ਆਦਮੀ ਪਾਰਟੀ ਦੇ ਜਿਹੜੇ ਸੈਲਫ ਡਿਕਲੇਅਰਡ ਕਾਉਂਸਲਰ ਬਣੇ ਹੋਏ ਆ, ਉਹ ਆਪਣੀਆਂ ਸਟੈਂਪਸ ਕਿੱਦਾਂ ਲਗਾ ਰਹੇ ਆ? ਉਹ ਕਹਿ ਰਹੇ ਜੀ ਅਸੀਂ ਕਾਉਂਸਲਰ ਦੇ ਉੱਪਰ ਆਪਣੀ ਸਟੈਂਪ ਲਗਾਈ ਹੈ। ਮੇਰਾ ਇਸ਼ੂ ਵੀ ਇਹੀ ਹੈ, ਜਦੋਂ ਕਾਉਂਸਲਰ ਹੈ ਹੀ ਨਹੀਂ ਤੇ ਉਹ ਸਟੈਂਪ ਲਗਾ ਸਕਦੇ ਆ ਜਿਹੜਾ ਇੱਕ ਆਫੀਸ਼ੀਅਲ ਡਾਕੂਮੈਂਟ ਹੋਵੇ, ਜਿਹੜਾ ਸਰਕਾਰ ਦਾ ਹੋਵੇ, ਕਾਰਪੋਰੇਸ਼ਨ ਦਾ ਰਜਿਸਟਰ ਹੋਵੇ, ਜਦੋਂ ਕਿ ਇਲੈਕਸ਼ਨ ਹੋਇਆ ਹੀ ਨਹੀਂ ਹੈਗਾ। ਦੂਸਰੀ ਗੱਲ, ਸਾ ਕਾਰਪੋਰੇਸ਼ਨ ਦੇ ਵਿੱਚ ਜਿੰਨੀਆਂ ਵੀ ਸਾਰੀ ਕਾਰਪੋਰੇਸ਼ਨ ਹੈ ਸਾਡੀਆਂ ਪੰਜ ਮੇਨ, ਜਿਹੜੀ ਵੀ ਪਾਲਿਸੀ ਗਵਰਨਮੈਂਟ ਵੱਲੋਂ ਬਣ ਕੇ ਆਉਂਦੀ ਹੈ, ਉਹ ਇੱਕੋ ਜਿੱਕੀ ਲਾਗੂ ਹੁੰਦੀ ਹੈ। ਹੁਣ ਸਾਡੀ Ludhiana ਕਾਰਪੋਰੇਸ਼ਨ ਨੇ ਇੱਕ ਨਵਾਂ ਸਾਡੇ ਤੇ ਪ੍ਰਾਪਰਟੀ ਟੈਕਸ ਦੇ ਵਿੱਚ ਐਡ ਕੀਤਾ ਕਾਲਮ, ਕੈਂਸਰ ਦਾ ਬਕਾਇਆ ਟੈਸਟ, ਕੈਂਸਰ ਅਸੈਸ ਲੈਣਾ ਉਹਨਾਂ ਨੇ। ਦੋ ਹਜ਼ਾਰ ਤੇਰਾਂ ਦੇ ਵਿੱਚ ਸ਼ਾਇਦ ਨੋਟੀਫਿਕੇਸ਼ਨ 'ਚ ਹੋਊਗਾ, ਲੇਕਿਨ ਇੰਪਲੀਮੈਂਟ ਨਹੀਂ ਹੋਇਆ। ਦੋ ਹਜ਼ਾਰ ਬਾਈ 'ਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹਨਾਂ ਨੇ ਇੰਪਲੀਮੈਂਟ ਕਰਤਾ ਵੀ ਕੈਂਸਰ ਅਸੈਸ ਲਓ। ਅਸੀਂ ਦੋ ਹਜ਼ਾਰ ਬਾਈ ਤੋਂ ਲੁਧਿਆਣੇ ਵਾਲੇ ਦੇ ਰਹੇ ਆ, ਪਰ ਹੁਣ ਜਦੋਂ ਨਵਾਂ ਦੋ ਹਜ਼ਾਰ ਚੌਵੀ ਪੱਚੀ 'ਚ ਭਰਨਾ ਸ਼ੁਰੂ ਕੀਤਾ ਤੇ ਇਹਨਾਂ ਨੇ ਸਾਨੂੰ ਬਕਾਇਆ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਨੌਂ ਸਾਲਾਂ ਦਾ ਐਡ ਕਰਕੇ ਦੇ ਦਿੱਤਾ। ਕਿਉਂ, ਕਾਹਦੇ ਲਈ? ਜਿਹੜਾ ਦੋ ਹਜ਼ਾਰ ਪ੍ਰਾਪਰਟੀ ਟੈਕਸ ਹੈ ਕਿਸੇ ਰੈਜ਼ੀਡੈਂਸ਼ੀਅਲ ਦਾ, ਉਹਨੂੰ ਤਾਂ ਵਿਚਾਰੇ ਨੂੰ ਚਾਰ ਸੌ ਪੰਜ ਸੌ ਰੁਪਏ ਦੇਣੇ ਵੀ ਔਖੇ ਆ, ਜਿਹੜਾ ਵਿਚਾਰਾ ਪੰਦਰਾਂ ਹਜ਼ਾਰ ਰੁਪਏ ਮਹੀਨੇ ਦੇ ਕਮਾਉਂਦਾ ਜਾਂ ਦਿਹਾੜੀ ਕਰਦਾ ਹੈਗਾ ਆ। ਤੇ ਜਿਹੜਾ ਬੰਦੇ ਵੱਡੇ ਕੰਪਲੈਕਸ ਹੈ, ਜਿਹੜੇ ਕਮਰਸ਼ੀਅਲ ਹੈ, ਜਿਹੜੇ ਇੰਡਸਟਰੀ ਹੈ, ਜਿਹੜੇ ਲੱਖਾਂ 'ਚ ਟੈਕਸ ਦਿੰਦੇ ਆ, ਤੇ ਉਹ ਫੇਰ ਦੁਬਾਰਾ ਇੰਨਾ ਇਕੱਠਾ ਹੋਇਆ ਹੋਇਆ ਲੱਖਾਂ ਦੇ ਵਿੱਚ ਐਰੀਅਰ ਕਿਉਂ ਦੇਣ? ਉਹਨਾਂ ਤੇ ਕੀ ਹੈ ਗਲਤੀ? ਅਫਸਰਾਂ ਦੀ ਗਲਤੀ, Ludhiana ਕਾਰਪੋਰੇਸ਼ਨ ਦੀ, ਔਰ ਭੁਗਤੇ ਕੌਣ? ਲੁਧਿਆਣੇ ਦੀ ਜਨਤਾ। ਪੰਦਰਾਂ ਕਰੋੜ ਰੁਪਏ ਕਾਊ ਸੈਸ ਦੇ ਪਤਾ ਹੀ ਕਿੱਥੇ ਗਏ? ਸਿਰਫ ਇੱਕ ਡੀਐਫਐਸਸੀ ਬਦਲਤਾ, ਉਹਨੂੰ ਇੱਥੋਂ ਮੋਗੇ ਭੇਜਤਾ। ਵੀ ਜਦੋਂ ਪੈਸੇ ਪੰਦਰਾਂ ਕਰੋੜ ਰੁਪਏ ਦੀ ਪੇਮੈਂਟ ਹੋਈ ਹੈ, ਉੱਤੇ ਜਿਹੜਾ ਡਿਪਾਰਟਮੈਂਟ ਦਾ ਹੈੱਡ ਹੈ ਉਹਦੇ ਵੀ ਸਾਈਨ ਹੋਏ ਹੋਣਗੇ, ਉੱਤੇ ਜ਼ੋਨਲ ਕਮਿਸ਼ਨਰ ਦੇ, ਉੱਤੇ ਐਡੀਸ਼ਨਲ ਕਮਿਸ਼ਨਰ ਦੇ, ਉੱਤੇ ਕਮਿਸ਼ਨਰ ਸਾਹਿਬ ਦੇ, ਸਭ ਦੇ ਸਾਈਨ ਹੋਏ ਹੋਣਗੇ। ਕੋਈ ਸੌ ਰੁਪਏ ਤਾਂ ਨਿਕਲੇ ਨਹੀਂ, ਪੰਦਰਾਂ ਕਰੋੜ ਰੁਪਏ ਨਿਕਲੇ ਆ, ਤੇ ਇੱਕ ਬੰਦੇ ਤੇ ਐਕਸ਼ਨ ਕਿਉਂ? ਤੁਸੀਂ ਪਿੱਛੇ ਵੀ ਦੇਖਿਆ ਹੋਣਾ, ਪਿਛਲੇ ਸਾਲ ਵੀ ਸਾਡੇ ਕਾਰਪੋਰੇਸ਼ਨ ਦੇ EMPLOYEE ਨਹੀਂ ਹੈਗੇ, ਉਹਨਾਂ ਦੇ ਖਾਤਿਆਂ 'ਚ ਪੈਸੇ ਜਾ ਰਹੇ ਆ। ਤੁਸੀਂ ਸਾਰੇ ਮੀਡੀਆ ਵਾਲੇ ਇੱਥੇ ਖੜੇ ਹੋ, ਮੇਰੇ ਨਾਲ ਬੈਟਰ ਜਾਣਦੇ ਹੋ, ਦੱਸ ਦਿਓ ਉਹਨਾਂ ਤੇ ਕੀ ਕਾਰਵਾਈ ਹੋਈ? ਨਾ ਕਿਸੇ ਅਫਸਰ ਤੇ ਹੋਈ, ਨਾ ਕਿਸੇ EMPLOYEE ਤੇ ਹੋਈ। ਵਿਚਾਰੇ ਜਿਹੜੇ ਦੋ ਕਲਰਕ ਸੇਵਾਦਾਰ ਸੀਗੇ, ਉਹਨਾਂ ਨੂੰ ਸਸਪੈਂਡ ਕਰਕੇ ਰੱਖਤਾ। ਇੰਨੀਆਂ ਵੱਡੀਆਂ ਰਕਮਾਂ ਜਿਹੜੀਆਂ ਕਾਰਪੋਰੇਸ਼ਨ ਦੇ ਵਿੱਚੋਂ ਨਿਕਲ ਰਹੀਆਂ ਹੈਗੀਆਂ ਆ, ਉਹ ਕਿਹਦੀ ਮਨਜ਼ੂਰੀ ਨਾਲ, ਕਿਹਦੀ ਉਹਦੇ ਨਾਲ ਇੱਧਰ ਉੱਧਰ ਖੁਦਰ ਬਦਰ ਹੋ ਰਹੀਆਂ? ਅੱਗੇ ਇਲੈਕਸ਼ਨ ਹੋਣੇ ਆ, ਨਵਾਂ ਹਾਊਸ ਬਣਨਾ ਆ, ਮਤਲਬ ਕਿ ਸਾਨੂੰ ਤਾਂ ਲੁਧਿਆਣੇ ਨੂੰ ਇਹ ਖਤਮ ਹੀ ਕਰਕੇ ਜਾਣਗੇ ਐਮਐਲਏ ਜਿੰਨੇ ਹੈਗੇ।
ਜਿਹੜੇ ਤੁਸੀਂ ਕਹਿੰਦੇ ਵੀ ਨੁਮਾਇੰਦਿਆਂ ਦੀ ਸਟੈਂਪਾਂ ਲੱਗੀਆਂ, ਕਿ- ਕਿੰਨੇ ਬੰਦੇ ਪਾਏ ਗਏ, ਕਿੰਨੇ
ਦੇਖੋ, ਮੈਂ ਤਾਂ ਇੱਕ ਲੱਭੀ ਹੈ ਤੇ ਰਜਿਸਟਰ ਤੁਸੀਂ ਮੀਡੀਆ ਵਾਲੇ ਹੋ, ਕਾਰਪੋਰੇਸ਼ਨ ਜਾ ਕੇ ਸਾਰੇ ਰਜਿਸਟਰ ਚੈੱਕ ਕਰਵਾ ਲਓ, ਸਾਰਿਆਂ ਦੀ ਮਿਲਣਗੀਆਂ।
ਕਿੰਨਾ ਕਿੰਨੇ ਦਾ ਨਾਮ ਸਾਹਮਣੇ ਆਇਆ?
ਡੀਸੀ ਸਾਹਿਬ ਵੱਲੋਂ ਕੀ ਆਸ਼ਵਾਸਨ ਦਵਾਇਆ ਗਿਆ ਤੁਹਾਨੂੰ?
ਕਿੰਨੇ ਦਾ ਨਾਮ ਸਾਹਮਣੇ ਆਇਆ?
ਮੈਂ ਤੁਹਾਨੂੰ ਪੇਪਰ ਦੇ ਦਿੰਨੀ ਆ, ਮੇਰੀ ਫੇਸਬੁੱਕ ਤੇ ਵੀ ਅਪਲੋਡ ਹੈਗਾ ਆ। ਵਾਰਡ ਨੰਬਰ ਚੌਂਹਠ ਦੇ self declared councillor, ward number ਚੌਂਹਠ ਜਿਹੜਾ ਨਵਾਂ, ਪੁਰਾਣਾ ਸਤੱਤਰ ਤੇ ਅਠੱਤਰ, ਉਹਨਾਂ ਨੇ ਆਪਣੀ ਸਟੈਂਪ ਲਾਈ ਹੈ, ਤੁਸੀਂ ਦੇਖ ਲੈਣਾ।
ਜੀ।
ਤੀਜੀ ਗੱਲ
ਮੈਮ, ਚੋਣਾਂ ਤੋਂ ਪਹਿਲਾਂ ਹੀ ਲੱਗਦਾ ਵੀ ਸਟੈਂਪ ਲੱਗਣ ਲੱਗ ਗਈ ਹੈ, ਇਲੈਕਸ਼ਨ ਹੋਈ ਨਹੀਂ, ਇਲੈਕਟਿਡ ਹੋਏ ਨਹੀਂ ਕਾਉਂਸਲਰ ਤੇ।
ਮੈਂ ਕਹਿੰਦੀ ਹਾਂ ਮੈਂ ਕਹਿੰਦੀ ਹਾਂ ਠੀਕ ਹੈ ਵੀ ਤੁਸੀਂ ਨਹੀਂ ਇਲੈਕਸ਼ਨ ਕਰਾਣੇ, ਤੁਸੀਂ ਆਪਣੇ ਰਿਪਰੈਜ਼ੈਂਟੇਟਿਵ ਨੂੰ ਸਰੈਂਡਰ ਕਰਤਾ, ਐਮਐਲਏਜ਼ ਨੂੰ ਦੇਤਾ, ਤੁਸੀਂ so called self declared councillor ਬਣਾਤੇ। ਫਿਰ ਲੋਕਾਂ ਦੀ ਕਚਹਿਰੀ 'ਚ ਆ ਸਾਰੇ ਜਣੇ ਅਸੀਂ ਔਰ ਤੁਹਾਡੇ ਸਾਹਮਣੇ ਵੀ ਆ। ਸ਼ਹਿਰ ਦਾ ਹਾਲ ਦੇਖ ਲਓ, ਸੜਕਾਂ ਦੇ ਉੱਪਰ ਕੂੜਾ ਆ, ਜਗ੍ਹਾ ਜਗ੍ਹਾ ਗੰਦ ਪਿਆ ਹੈਗਾ, ਲਾਈਟਾਂ ਜਗ ਰਹੀਆਂ, ਬੁਝ ਰਹੀਆਂ, ਸਾਰੇ ਸੀਵਰੇਜ ਬੰਦ ਪਏ ਆ। ਜਿੱਥੇ ਇੱਥੇ ਤੁਸੀਂ ਰਹਿੰਦੇ ਹੋ, ਦੱਸ ਦਿਓ, ਜਿੱਦਣ ਬਾਰਿਸ਼ ਆਂਦੀ ਤੁਹਾਡੇ ਘਰਾਂ 'ਚ ਪਾਣੀ ਜਾਂਦਾ ਕਿ ਨਹੀਂ ਜਾਂਦਾ? ਸਾਰਿਆਂ ਦੇ ਹੀ ਜਾਂਦਾ ਹੋਣਾ, ਆਪਣੇ ਦਿਲ ਤੇ ਹੱਥ ਰੱਖ ਕੇ ਕਹਿਣਾ। ਤੇ ਫਿਰ ਹੈ ਕੀ ਹੈ ਜੇ ਇਹਨਾਂ ਨੇ ਸਰੈਂਡਰ ਹੀ ਕੀਤਾ ਹੋਇਆ, ਸਾਰੀ ਕਾਰਪੋਰੇਸ਼ਨ ਵੇਚ ਕੇ ਹੀ ਰੱਖਤੀ ਹੈਗੀ ਐਮਐਲਏਐਸ ਦੇ ਜਾਂ ਸਰਕਾਰ ਤੇ? ਮੇਰੀ ਰਿਕੁਐਸਟ ਹੈ ਭਗਵੰਤ ਮਾਨ ਜੀ ਨੂੰ, ਸਾਡੇ ਮਾਨਯੋਗ ਚੀਫ ਮਿਨਿਸਟਰ ਸਾਹਿਬ ਹੈ, ਚੰਗੇ ਡਿਸੀਜਨ ਲੈਂਦੇ ਆ, ਜਰਾ ਥੋੜਾ ਜਿਹਾ ਲੁਧਿਆਣੇ ਵੱਲ ਵੀ ਝਾਤੀ ਮਾਰ ਲੈਣ।
ਕੀ ਡੀਸੀ ਮੈਮ ਨੇ ਕੀ ਕਿਹਾ ਜੀ? ਡੀਸੀ ਮੈਮ ਨੇ ਕੀ ਭਰੋਸਾ ਦਿੱਤਾ ਤੁਹਾਨੂੰ?
ਡੀਸੀ ਮੈਡਮ ਨੇ ਇਹ ਕਿਹਾ ਕਿ ਅਸੀਂ ਮੈਂ ਇਹ ਸੈਂਡ ਕਰ ਦਿੰਦੀ ਆ ਕਮਿਸ਼ਨਰ ਕਾਰਪੋਰੇਸ਼ਨ ਨੂੰ ਵੀ ਉਹ ਇੱਥੇ ਕੀ ਇਲੈਕਸ਼ਨ ਲੈਂਦੇ ਆ, ਪਰ ਮੈਂ ਡੀਸੀ ਮੈਡਮ ਤੇ ਭਰੋਸਾ ਕਰੂੰਗੀ, ਦੇਖੂੰਗੀ ਕਿ ਹਫਤੇ ਦਸ ਦਿਨ ਦੇ ਵਿੱਚ ਕੀ ਇੱਥੇ ਹੁੰਦੇ ਹੀ ਕਾਰਵਾਈ, ਕਿਉਂਕਿ ਜਿੰਨੇ ਵੀ ਇਸ਼ੂ ਅੱਜ ਤੱਕ ਮੈਂ ਉਠਾਏ ਆ, ਚਾਹੇ ਉਹ EMPLOYEES ਦੀ ਜਿਹੜੇ ਸਾਡੇ ਔਨ ਰੋਲ ਨਹੀਂ ਹੈਗੇ ਉਹਨਾਂ ਦੇ ਅਕਾਊਂਟ 'ਚ ਪੈਸੇ ਜਾਣ ਦਾ, ਕਾਓ ਸੈਸ ਦਾ, ਸਫਾਈ ਦਾ, ਮੈਂ ਉੱਪਰ ਚੀਫ ਸੈਕਟਰੀ ਤੱਕ ਨੂੰ ਮੇਲਸ ਪਾਈਆਂ ਹੈਗੀਆਂ, ਕੋਈ ਅੱਜ ਤੱਕ ਕਾਰਵਾਈ ਨਹੀਂ ਹੋਈ, ਕੋਈ ਜਵਾਬ ਨਹੀਂ ਆਇਆ, ਕੁਝ ਵੀ ਤੁਹਾਨੂੰ ਮੈਸੇਜ ਵੀ ਨਹੀਂ ਉਹ ਕਨਵੇ ਕਰਦੇ ਵੀ ਤੁਹਾਡੀ ਅਸੀਂ ਅਸੈਪਟ ਵੀ ਕੀਤੀ ਆ ਜਾਂ ਰੱਦੀ 'ਚ ਸਿੱਟਤੀ ਹੈਗੀ ਆ।
ਮੈਮ, ਜਿਹੜੇ ਪੋਲ ਦੇ ਨੀਚੇ ਟੈਕਸ ਨਾਲ ਇਹਨਾਂ ਨੇ ਸੈਸ ਲਾਇਆ ਤੇਰਾਂ ਤੋਂ, ਉਹਦਾ ਵੀ ਗੱਲ ਕੀਤੀ ਹੈ। ਨਾਲ ਇਹ ਮੁੱਦਾ ਵੀ ਚੱਕਿਆ ਗਿਆ ਵੀ ਰਾਸ਼ਨ ਕਾਰਡ ਜਦ ਬਣ ਨਹੀਂ ਰਹੇ, ਰਾਸ਼ਨ ਕਾਰਡਾਂ ਦੇ ਉੱਤੇ ਕੈਪ ਲੱਗਿਆ ਹੋਇਆ ਤੇ ਸਾਰੇ ਪੋਲੀਟੀਕਲੀ ਐਮਐਲਏਆਂ ਦੇ ਦਫ਼ਤਰਾਂ ਦੇ ਵਿੱਚ ਰਾਸ਼ਨ ਕਾਰਡ ਭਰੇ ਜਾ ਰਹੇ ਆ, ਲੋਕਾਂ ਨਾਲ ਇੱਕ ਬਹੁਤ ਵੱਡੀ ਠੱਗੀ ਹੋ ਰਹੀ ਹੈ। ਜਦੋਂ ਬਣ ਹੀ ਨਹੀਂ ਸਕਦੇ ਰਾਸ਼ਨ ਕਾਰਡ ਤੇ ਫਿਰ ਫਾਰਮ ਭਰ ਕੇ ਲੋਕਾਂ ਨੂੰ ਗੁੰਮਰਾਹ ਕਿਉਂ ਕੀਤਾ ਜਾ ਰਿਹਾ? ਉਹਨਾਂ ਨੇ ਕਿਹਾ ਵੀ ਉਹਦੇ ਉੱਤੇ ਛੇਤੀ ਕਾਰਵਾਈ ਕਰਨਗੇ ਤੇ ਕਹਿੰਦੇ ਅਸੀਂ ਇਹਦੇ ਵੱਲੋਂ ਸਾਰਾ ਕਲੈਰਿਟੀ ਵੀ ਕਰਾਂਗੇ ਤੇ ਜਿੱਥੇ ਜਿੱਥੇ ਹੋਰ ਕੁਝ ਮੁੱਦਿਆਂ ਦੇ ਉੱਤੇ ਅਸੀਂ ਜਿਹੜੇ ਸਟੈਂਪ ਲੱਗਣ ਦੇ ਜਾਂ ਹੋਰ ਸੀਗੇ, ਉਹ ਕਹਿੰਦੇ ਤੁਸੀਂ ਜਿੱਥੇ ਜਿੱਥੇ ਪ੍ਰੋਬਲਮ ਆਉਂਦੀ ਹੈ ਸਾਨੂੰ ਪ੍ਰੂਫ ਦੇ ਦਿਓ, ਅਸੀਂ ਅਗਲੀ ਵਾਰ ਜਦੋਂ ਆਵਾਂਗੇ ਸਾਰੇ ਕਾਗਜ਼ ਚੱਕ ਕੇ ਲਿਆ ਕੇ ਆਪਣੇ ਦਫ਼ਤਰ ਵਾਲੇ ਇਹਨਾਂ ਨੂੰ ਦੇ ਦਾਂਗੇ ਵੀ ਆਹ ਲਓ, ਸੌਰਟ ਆਊਟ ਕਰੋ।
ਮੀਟਿੰਗ ਹੋਈ ਹੈ ਬੀਤੇ ਦਿਨੀ, ਉਹ ਕਹਿ ਰਹੇ ਵੀ ਪਿਛਲੀ ਸਰਕਾਰ 'ਚ ਬੁੱਢੇ ਨਾਲੇ ਨੂੰ ਲੈ ਕੇ ਘਪਲਾ ਹੋਇਆ ਸਾਢੇ ਛੇ ਸੌ ਕਰੋੜ ਦਾ, ਵੀ ਉਹ ਪਤਾ ਨਹੀਂ ਲੱਗ ਰਿਹਾ ਕਿੱਥੇ ਗਿਆ। ਕਹਿੰਦੇ ਅਸੀਂ ਵਿਜੀਲੈਂਸ ਤੇ ਸੀਬੀਆਈ ਜਾਂਚ ਕਰਾਵਾਂਗੇ। ਕਿੱਦਾਂ ਦੇਖਦੇ ਹੋ?
ਕੌਣ ਸੀ ਕਮੇਟੀ ਦਾ ਚੇਅਰਮੈਨ, ਕੌਣ ਸੀਗਾ?
ਸਰ, ਗੁਰਪ੍ਰੀਤ ਗੋਗੀ।
ਤੇ ਫਿਰ ਉਹ ਆਪ ਤਾਂ ਸਰਕਾਰ ਦੇ ਵਿੱਚ ਚੇਅਰਮੈਨ ਸੀਗਾ, ਤੇ ਜਿਹੜੀ ਸਰਕਾਰ ਚੋਂ ਆਪ ਹਿੱਸੇਦਾਰ ਸੀਗਾ ਤੇ ਉਹ ਉਹ ਬੰਦਾ ਹੁਣ ਠੱਗੀ ਦੇ ਕਿਹੜੇ ਅਫਸੋਸ ਲਾ ਸਕਦਾ? ਤੁਸੀਂ ਆਪ ਇਹ ਤੋਂ ਲਾ ਲਓ ਅੰਦਾਜ਼ਾ। ਇਹ ਹਲਕੀ ਰਾਜਨੀਤੀ ਹੈ, ਇਹ ਘਟੀਆ ਸਿਆਸਤ ਅਸੀਂ ਕਰਦੇ ਨਹੀਂ ਗੇ।
Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।